ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਹੈ ਸਾਰਿਆਂ ਦਾ? ਉਮੀਦ ਕਰਦਾ ਸਾਰੇ ਜਾਣੇ ਠੀਕ ਹੋਵੋਗੇ। ਲਓ ਜੀ, ਟਰੈਕਟਰ ਆਪਣਾ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਕੰਪਲੀਟ ਹੋ ਗਿਆ ਸੀ ਤੇ ਹੁਣ ਇਹਦਾ ਜਿਹੜਾ ਆ ਪੰਪ ਥੋੜਾ ਜਿਹਾ ਰਿਟਾਇਰ ਕਰਨਾ ਸੀ, ਉਹ ਕਰ ਲਿਆ, ਠੀਕ ਜੀ। ਤੇ ਛੋਟੇ ਮੋਟੇ ਕੰਮ ਆ, ਇੱਕ ਇਹ 'ਚ ਕੂਲੈਂਟ ਪਾਉਣਾ ਆ, ਕੂਲੈਂਟ ਪਾ ਕੇ ਫਿਰ ਇਹਨੂੰ ਭਾਜੀ ਕੋਲੋਂ ਲੈ ਕੇ ਜਾਂਦੇ, ਇਹਦੇ ਟਾਇਰਾਂ 'ਚ ਪਾਉਂਦੇ ਪਾਣੀ, ਟਾਇਰਾਂ 'ਚ ਪਾਣੀ ਪਵਾ ਕੇ ਫਿਰ ਇਹਦੇ ਹੌਸ ਪਾਈਪ ਤੇ ਜਿਹੜੇ ਵੀ ਪੈਕਿੰਗਾਂ ਪਾਟੀਆਂ ਆ ਆਪਾਂ ਉਹਨਾਂ ਨੂੰ ਬਦਲਾਂਗੇ, ਠੀਕ ਹੈ। ਤੇ ਉਹ ਬਦਲ ਕੇ ਤੇ ਫਿਰ ਇਹਨੂੰ ਕਰਾਂਗੇ ਛੋਟਾ ਮੋਟਾ ਇਹਦਾ ਟੈਸਟ, ਠੀਕ ਹੈ ਜੀ। ਤੇ ਬ੍ਰੇਕਾਂ ਵਾਲਾ ਤੇ ਚਲੋ ਕੰਮ ਹੋ ਗਿਆ ਬਾਬੇ ਦੀ ਮਿਹਰ ਨਾਲ, ਠੀਕ ਹੈ, ਕੰਮ ਓਕੇ ਹੋ ਗਿਆ। ਹੁਣ ਰਾਤ ਤਾਂ ਲੇਟ ਬਹੁਤ ਹੋ ਗਏ ਸੀਗੇ, ਫਿਰ ਮੈਂ ਮੇਰੇ ਨਾਲ ਆਪਾਂ ਹੋਰ ਵੀ ਕੰਮਾਂ 'ਚ ਉਲਝੇ ਸੀਗੇ, ਫਿਰ ਮੈਂ ਕਿਹਾ ਵੀ ਚਲੋ ਸਵੇਰੇ ਹੀ ਲੈ ਕੇ ਜਾਵਾਂਗੇ ਇਹਨੂੰ, ਠੀਕ ਹੈ। ਹੁਣ ਬਾ ਇਹਦਾ ਕੰਮ ਹੋ ਜੇ ਫਿਰ ਲੈ ਕੇ ਚੱਲਦੇ ਇਹਨੂੰ। ਸੋ ਇਹ 'ਚ ਕੂਲੈਂਟ ਪਵਾ ਰਹੇ ਸੀ, ਦੇਖੋ ਅਸੀਂ ਸਪੀਤੀ ਜਾਣ ਲੱਗੇ ਤਾਂ ਐਂਟੀ ਫਰੀਜ਼ ਪਵਾਇਆ ਨਹੀਂ, ਪਰ ਹੁਣ ਪਵਾ ਰਹੇ ਹਾਂ ਦੇਖੋ, ਠੀਕ ਹੈ। ਇਹ ਫੁੱਲ ਐਂਟੀ ਫਰੀਜ਼ ਹੈ, ਹੈਵੀ ਡਿਊਟੀ ਕੈਸਟਰੋਲ ਦਾ, ਠੀਕ। ਤੇ ਇਹ ਹੈਵੀ ਡਿਊਟੀ ਆਉਂਦਾ ਆ। ਆਹ ਇਹਦੀ ਕੁਛ ਸਪੈਸੀਫਿਕੇਸ਼ਨ ਆ ਭਾਈ, ਦੇਖ ਲਓ। ਇਹ ਪੈਂਦਾ ਇੱਕ ਡੱਬਾ ਦਸ ਲੀਟਰ 'ਚ, ਦਸ ਲੀਟਰ ਬਣਦਾ ਇੱਕ ਡੱਬੇ ਦਾ। ਆਪਾਂ ਦੋ ਡੱਬੇ ਪਾਉਣ ਲੱਗੇ ਆ।
ਦਸ ਲੀਟਰ ਪਾਣੀ 'ਚ ਇੱਕ ਡੱਬਾ ਪੈਂਦਾ।
ਆਹੋ ਉਹੀ। ਹਾਂਜੀ ਵੀਰੋ, ਚੱਲੀਏ ਹੁਣ ਭਾਈ, ਦੋ ਦਿਨ ਲਾ ਲਏ ਇਹਨੇ ਵਾਂਡੇ, ਵਾਂਡਾ ਵੇਖ ਲਿਆ, ਹੁਣ ਆਪਾਂ ਚੱਲਦੇ ਆਂ। ਬੰਟੀ ਭਾਜੀ ਕੇ ਚੱਲ, ਹੁਣ ਭਰਾਈਏ ਪਾਣੀ। ਛੱਲੇ ਮਾਰਦਾ ਚੋਬਰ ਛੱਲੇ। ਲਓ ਜੀ, ਆਪਾਂ ਟਰੈਕਟਰ ਉੱਥੇ ਛੱਡ ਆਏ ਸੀ ਵਾਸ਼ਿੰਗ ਸੈਂਟਰ ਤੇ, ਜਿੱਥੇ ਪਾਣੀ ਭਰਨਾ, ਤੇ ਦਿਮਾਗੋਂ ਨਿਕਲ ਗਿਆ ਜੈਕ ਲੈ ਕੇ ਜਾਣਾ ਸੀਗਾ। ਹੁਣ ਕਾਲੇ ਭਾਜੀ ਕੋਲ ਦੁਬਾਰਾ ਆਏ ਆ ਤੇ ਜੈਕ ਲੈਣ ਗਿਆ ਲਵੀ, ਤੇ ਜੈਕ ਲਿਆ ਕੇ ਫਿਰ ਆਪਾਂ ਨਿਕਲਦੇ ਆ। ਤੇ ਯਾਰੋ ਇੱਕ ਕਲੋਲ ਹੋਰ ਹੋ ਗਈ। ਆਪਾਂ ਨਾ ਜਿੱਦਾਂ ਮੇਲੇ ਦੇਖਦੇ ਸੀਗੇ, ਤੇ ਸਾਡੀ ਕੋਸ਼ਿਸ਼ ਆ ਵੀ ਜ਼ਿਆਦਾ ਤੋਂ ਜ਼ਿਆਦਾ ਤਿੰਨ ਸਿਲੰਡਰਾਂ ਵਾਲੇ ਮੇਲੇ ਲਾਉਣੇ ਆ, ਚਾਰਾਂ ਵਾਲੇ ਨਹੀਂ, ਕਿਉਂਕਿ ਜੋ ਮਰਜ਼ੀ ਹੋ ਜੇ, ਜਦੋਂ ਤਵੀਆਂ ਵਾਲੇ ਕੰਮ 'ਚ ਵੀ ਚਾਰ ਸਿਲੰਡਰ ਵੱਖਰੇ ਆ ਤੇ ਟਰਾਲੀ ਵਾਲੇ 'ਚ ਵੀ ਚਾਰ ਸਿਲੰਡਰ ਵੱਖਰੇ ਹੋਣੇ ਚਾਹੀਦੇ ਆ, ਕਿਉਂਕਿ ਬਹੁਤ ਫਰਕ ਹੈ ਯਾਰ ਚੀਜ਼ਾਂ ਦਾ, ਹੈਨਾ। ਹੁਣ ਟੈਕਨੀਕਲ ਚੀਜ਼ਾਂ ਸਮਝਾਉਣ ਬੈਠੂਗਾ ਤੇ ਰਾਤ ਪੈ ਜਾਣੀ ਆ, ਠੀਕ। ਦੂਜੀ ਗੱਲ, ਬੰਦੇ ਆਪਸੀ ਕੋਈ ਮੈਂਟੈਲਿਟੀ ਆ ਲੋਕਾਂ ਦੀ, ਉਹ ਕਹਿ ਦਿੰਦੇ ਆ ਵੀ ਨਹੀਂ ਨਹੀਂ ਫਿਰ ਕੀ ਆ ਤਿੰਨ ਚਾਰ ਇਕੱਠੇ, ਉਹ ਨਹੀਂ ਹੁੰਦਾ ਯਾਰ। ਚਾਰ ਸਿਲੰਡਰ ਦਾ ਕੰਮ ਵੱਖਰਾ ਆ, ਤਿੰਨ ਦਾ ਵੱਖਰਾ ਆ, ਠੀਕ ਹੈ। ਫਿਲਹਾਲ ਆਪਾਂ ਪੁਆਇੰਟ ਤੇ ਆਈਏ ਭਲਾ। ਲੈ ਭਰਾ ਜੈਕ ਵੀ ਆ ਗਿਆ। ਤੇ ਉਹੀ ਮੈਂ ਤੁਹਾਡੇ ਨਾਲ ਗੱਲ ਕਰਨ ਡਿਆ ਸੀ ਕਿ ਦੇਖੋ ਜਿੱਦਾਂ ਤਵੀਆਂ 'ਚ ਰੂਲ ਆ ਨਾ ਵੀ ਸੱਠ ਐਚ ਪੀ ਤਿੰਨ ਸਿਲੰਡਰ ਵਿਦ TurBo ਤੇ ਚਾਰ ਸਿਲੰਡਰ ਵਿਦਆਊਟ TurBo, ਇਹ ਵਾਲਾ ਰੂਲ ਚਾਹੀਦਾ ਟਰਾਲੀ 'ਚ ਵੀ, ਮੇਲੇ ਤਾਂ ਕਾਮਯਾਬ ਹੋਣਗੇ। ਇਦਾਂ ਤੇ ਹੁਣ ਰਾਤ ਵੀ ਅਸੀਂ ਮੇਲਾ ਦੇਖਦੇ ਸੀ ਲਾਈਵ, ਚਲੋ ਲਾਉਣ ਨਹੀਂ ਗਏ ਸੀਗੇ ਤੇ ਟਰੈਕਟਰ ਨਹੀਂ ਠੀਕ ਲਾ ਲਓ, ਤੇ ਅੱਜ ਵਾਲਾ ਮੇਲਾ ਵੀ ਤਾਂ ਹੀ ਛੱਡਿਆ ਕਿਉਂਕਿ ਟਰੈਕਟਰ ਨਹੀਂ ਸਹੀ ਆਪਣੇ ਉੱਥੇ ਤਾਂ ਚਲੋ ਹੈ ਹੀ ਤਿੰਨ ਸਿਲੰਡਰ ਸੀਗੇ ਮਾਨਸੇ।
ਤੇ ਆਪਾਂ ਪਰ ਉਹੀ ਗੱਲ ਆ ਵੀ ਟੈਕਨੀਕਲ ਪ੍ਰੋਬਲਮ ਕਰਕੇ ਜਾ ਨਹੀਂ ਸਕੇ। ਟਰੈਕਟਰ ਪਹਿਲਾਂ ਸੈੱਟ ਕਰਨੇ, ਉਸ ਤੋਂ ਬਾਅਦ ਹੀ ਆ ਬਾਕੀ ਦਾ ਕੰਮ। ਤੇ ਪਰ ਜਿਹੜੇ ਆਪਣੇ ਲੋਕਲ ਮੇਲੇ ਹੁੰਦੇ ਆ, ਉਹ ਨਾ ਲਾਉਣ ਦਾ ਸਿਰਫ ਇੱਕੋ ਹੀ ਰੀਜ਼ਨ ਆ, ਕਿਉਂਕਿ ਬਾਈ ਜਿਹੜੇ ਚਾਰ ਸਿਲੰਡਰ ਆ ਉਹ ਵਿੱਚੇ ਚਲਾ ਦਿੰਦੇ ਆ, ਠੀਕ ਹੈ। ਚਾਰ ਸਿਲੰਡਰ ਤੇ ਤਿੰਨ ਸਿਲੰਡਰ ਦਾ ਮੇਲ ਰਹਿ ਨਹੀਂ ਜਾਂਦਾ ਬਾਈ ਜਦੋਂ TurBo ਲੱਗ ਜਾਂਦੀ ਚਾਰ ਸਿਲੰਡਰ ਤੇ, ਠੀਕ ਹੈ। ਤੇ ਬਸ ਇਹੀ ਆ ਅਪੀਲ ਭਾਈ, ਜੇ ਕੋਈ ਕਮੇਟੀ ਵਾਲਾ ਦੇਖਦਾ ਮੇਲਾ ਕਰਾਉਂਦਾ ਆ, ਚਾਰ ਸਿਲੰਡਰ ਵੱਖਰੇ ਤੇ ਤਿੰਨ ਸਿਲੰਡਰ ਵੱਖਰੇ ਨਾਮ ਰੱਖਿਆ ਕਰੋ, ਕਿਸੇ ਨੂੰ ਪ੍ਰੋਬਲਮ ਨਹੀਂ ਹੋਊਗੀ, ਸਾਰਾ ਕੁਝ ਸੈੱਟ ਹੋਊਗਾ। ਜਿੰਨੇ ਸੱਠ ਐਚ ਪੀ ਦੇ ਅੰਦਰ ਚਾਰ ਸਿਲੰਡਰ ਚਲਾਉਣਾ ਆ ਉਹ ਵਿਦਆਊਟ TurBo ਚਲਾ ਦੇਵੇ, ਠੀਕ ਹੈ। ਤੇ ਜਿੰਨੇ ਉੱਦਾਂ ਆਪਣਾ TurBo ਲਾ ਕੇ ਚਲਾਉਣਾ ਤੇ ਓਪਨਾਂ 'ਚ ਚਲਾ ਲਵੇ, ਠੀਕ ਹੈ। ਫਿਰ ਇਦਾਂ ਆ ਓਪਨਾਂ 'ਚ ਫਿਰ ਆਪਣੇ ਹਾਲੈਂਡ ਦੇ ਇੰਜਣ ਦੀ ਵੀ ਜਿਹੜੀ ਹੈ ਉਹ ਐਂਟਰੀ ਕਰਾ ਦੇਣ, ਠੀਕ ਨਹੀਂ? ਪਚੱਤਰ ਦੀ ਕਿੱਦਾਂ ਲਵੀ, ਸਹੀ ਨਹੀਂ ਵੀ ਜੇ ਚਾਰ ਸਿਲੰਡਰ ਹੋਣੇ ਯਾਰ ਬਚਦਾ ਹੀ ਕੋਈ ਨਹੀਂ ਬ੍ਰਾਂਡ ਕੋ ਤਾਂ ਕਿਸੇ ਕੋ ਵੀ, ਠੀਕ ਹੈ।
ਹੂੰ। ਤੇ ਸਾਡੇ ਛਪੰਜਾ ਦੀ ਦੀ ਵੀ ਕਰਾ ਦੇਣਾ ਐਂਟਰੀ।
ਮੈਂ ਉਹੀ ਕਹਿਣਾ ਵੀ ਛਪੰਜਾ ਤੀਹ ਦੀ ਐਂਟਰੀ ਹੋ ਜਵੇ, ਠੀਕ ਹੈ, ਓਪਨਾਂ 'ਚ ਰੱਖ ਲਵੋ ਵੀ ਸੋਲਾਂ ਦੇ ਟਾਇਰ 'ਚ ਖੇਡੂਗਾ ਬੰਦਾ, ਇੰਜਣ ਦੀ ਐਂਟਰੀ ਕਰਾ ਦਿਓ ਤੁਸੀਂ ਚਾਰ ਸਿਲੰਡਰ ਦੀ, ਠੀਕ।
ਹੂੰ ਹੂੰ ਹੂੰ। ਆ ਹੂੰ।
ਉਹ ਤਾਂ ਆਊਗਾ ਸਵਾਦ, ਨਾਲੇ ਓਪਨਾਂ 'ਚ ਖੇਡਣ ਦਾ ਸਵਾਦ ਹੋਊਗਾ, ਫਿਰ ਸਾਰੇ ਫੇਰ ਤਾਂ ਗੱਲ ਹੋਰ ਬਣੂਗੀ, ਮੇਲੇ ਹੋਰ ਵਧੀਆ ਹੋਣਗੇ, ਠੀਕ ਹੈ।
ਇੱਕ ਇੱਕ ਕਮੇਟੀ ਨੇ ਲੁਧਿਆਣੇ ਕੋ ਬਣਾਇਆ ਵੀ ਆ ਕਿ ਚਾਰ ਸਿਲੰਡਰਾਂ ਦੇ ਅਲੱਗ ਨਾ ਤਿੰਨਾਂ ਦੇ ਅਲੱਗ।
ਹਾਂ, ਉਹ ਕੀਤਾ ਵੀ ਹੈ ਬਾਈ, ਉਹ ਉਹ ਕਮੇਟੀ ਨੇ ਬਹੁਤ ਸੋਹਣਾ ਕੰਮ ਕੀਤਾ, ਉੱਥੇ ਖੇਡਣ ਦਾ ਸਵਾਦ ਵੀ ਆਉਂਦਾ ਵੀ ਚਾਰ ਸਿਲੰਡਰਾਂ ਦੇ ਵੱਖਰੇ ਨਾਮ ਆ, ਤਿੰਨ ਦੇ ਵੱਖਰੇ।
ਉਹ ਤਿੰਨ ਤਰੀਕ ਨੂੰ ਆ ਸ਼ਾਇਦ ਮੇਲਾ।
ਤੇ ਵੀਰੋ ਇਹ ਕੋਈ ਰੂਲ ਆਪਾਂ ਆਪਣੇ ਪੱਲਿਓਂ ਨਹੀਂ ਕਹਿਣ ਦੇ, ਇਹ ਉਹ ਰੂਲ ਆ ਜੋ ਅੱਜ ਤੱਕ ਤਵੀਆਂ ਮੇਲੇ 'ਚ ਚੱਲਦੇ ਆਏ ਆ, ਠੀਕ ਹੈ।
ਹੂੰ।
ਹਾਂਜੀ ਵੀਰੋ, ਵਿੱਚੇ ਫੋਨ ਆ ਗਿਆ ਸੀਗਾ ਤੇ ਕਲਿੱਪ ਕੱਟ ਹੋ ਗਿਆ ਸੀ। ਮੈਂ ਕਿਹਾ ਵੀ ਚਾਰ ਸਿਲੰਡਰ ਰੱਖਣ ਜੀ ਸੱਦ ਕੇ ਰੱਖਣ, ਪਰ ਵੱਖਰੇ ਰੱਖਣ ਬਾਈ। ਜਾਂ ਤਾਂ ਓਪਨਾਂ 'ਚ ਚਾਰ ਸਿਲੰਡਰ ਦੀ ਐਂਟਰੀ ਕਰੋ ਹਾਲੈਂਡ ਦੇ ਇੰਜਣ ਦੀ ਵੀ, ਠੀਕ ਹੈ, ਤੇ ਜਾਂ ਫਿਰ ਚਾਰ ਸਿਲੰਡਰ ਜੇ ਸਿੰਪਲਾਂ 'ਚ ਖੜਾਉਣੇ ਆ ਤੇ ਵਿਦਆਊਟ TurBo ਹੁਣ ਰੂਲ ਹੋਣ, ਮਤਲਬ ਕਹਿਣ ਦਾ ਭਾਵ ਇਹ ਆ ਰੂਲ ਬਣਾਏ ਜਾਣ, ਕਮੇਟੀ ਲੋਡ ਵੀ ਵਧੀਆ ਸੈੱਟ ਕਰਕੇ ਦੇਵੇ। ਹੁਣ ਕੱਲ੍ਹ ਵਾਲੇ ਮੇਲੇ 'ਚ ਵੀ ਬਹੁਤ ਖਲਾਰਾ ਪਿਆ, ਟਰੈਕਟਰ ਚੱਲੇ ਆ ਨਹੀਂ ਚੱਲੇ, ਹੈ ਨਾ, ਕਿਉਂਕਿ ਤੁਹਾਡੇ ਸਾਹਮਣੇ ਹੀ ਆ ਵੀਰੋ, ਜਿਹੜੇ ਵਲੌਗ ਦੇਖਦੇ ਆ ਤੁਸੀਂ ਦੇਖਦੇ ਕਿੰਨੀ ਮਿਹਨਤ ਹੁੰਦੀ ਆ ਟਰੈਕਟਰਾਂ ਦੇ ਉੱਤੇ, ਠੀਕ ਹੈ। ਕਿੱਥੋਂ ਸਮਾਨ ਲੱਭਣਾ, ਕਿੱਥੋਂ ਲਾਉਣਾ, ਫਿਰ ਸੌ ਜੁਗਾੜ। ਹਾਲੇ ਸਾਡੀ ਮਿਹਨਤ ਕੁਛ ਨਹੀਂ, ਅਸੀਂ ਤਾਂ ਨਵੇਂ ਨਵੇਂ ਆ, ਦੋ ਮੇਲੇ ਸਾਰੇ ਲਾਏ ਆਪਾਂ, ਠੀਕ ਹੈ। ਪਰ ਜਿਹੜੇ ਬੰਦੇ ਸਾਡੇ ਤੋਂ ਪੁਰਾਣੇ ਖੇਡਦੇ ਆ ਉਹਨਾਂ ਦਾ ਕਿੰਨਾ ਨੁਕਸਾਨ ਹੁੰਦਾ ਆ, ਠੀਕ ਹੈ। ਕਿਉਂਕਿ ਜਿਹੜੇ ਪਹਿਲਾਂ ਤੋਂ ਖੇਡ ਰਹੇ ਆ ਉਹਨਾਂ ਨੇ ਤਾਂ ਸਿੱਧਾ ਦੇਖ ਲਿਆ ਵੀ ਹਾਂ ਚਾਰ ਸਿਲੰਡਰ ਰੱਖ ਲਓ, ਟਰਬੋਆਂ ਰੱਖ ਕੇ ਉਹ ਚੱਲ ਜਾਣੇ ਆ, ਉਹਨਾਂ ਨੂੰ ਪਤਾ ਆ, ਠੀਕ ਹੈ। ਜਿਹੜੇ ਨਵੇਂ ਇਸ ਗੇਮ ਨੂੰ ਜੁੜਨਾ ਚਾਹੁੰਦੇ ਆ ਉਹਨਾਂ ਨੂੰ ਹੁੰਦੀ ਆ ਪ੍ਰੋਬਲਮ, ਪ੍ਰੋਬਲਮ ਹੋਣੀ ਜਾਇਜ਼ ਆ, ਕਿਉਂਕਿ ਬਾਈ ਤਿੰਨ ਸਿਲੰਡਰ ਇੰਜਨ ਚਾਰ ਸਿਲੰਡਰ ਦਾ ਮੁਕਾਬਲਾ ਕਿਵੇਂ ਕਰ ਲੂਗਾ TurBo ਲੱਗ ਕੇ, ਠੀਕ ਹੈ। ਸਾਡਾ ਕਹਿਣਾ ਦਾ ਭਾਵ ਇਹੀ ਹੈ ਕਿ ਭਾਈ ਰੂਲ ਰੈਗੂਲੇਸ਼ਨ ਬਣਾਓ, ਤਵੀਆਂ ਵਾਲੇ ਰੂਲ ਲੈ ਕੇ ਆਓ, ਠੀਕ ਹੈ, ਸਵਾਦ ਤਾਂ ਆਊਗਾ ਗੇਮ ਖੇਡਣ ਦਾ, ਠੀਕ ਹੈ ਜੀ। ਆਹੀ ਆਪਾਂ ਗੱਲ ਸਾਂਝੀ ਕਰਨੀ। ਬਾਕੀ ਹੁਣ ਆਪਾਂ ਆਪਣਾ ਕੰਮ ਜਿਹੜਾ ਸ਼ੁਰੂ ਕਰਤਾ, ਆਪਾਂ ਲੱਗੇ ਹਾਂ ਜੀ ਇਹ 'ਚ ਪਾਣੀ ਭਰਾਉਣ, ਠੀਕ ਹੈ। ਤੇ ਪਾਣੀ ਭਰਾ ਕੇ ਫਿਰ ਦੇਖਦੇ ਹਾਂ। ਵੀਰੋ ਸਾਡੇ ਕੰਮ ਸਾਲੇ ਵਿੱਚ ਹੀ ਅੜ ਜਾਂਦੇ ਹੁੰਦੇ, ਟਾਇਰ ਦੀ ਨਾ ਟੂਟੀ ਦੇ ਉੱਤੇ ਨਟ ਨਹੀਂ ਲੱਗਿਆ, ਭਾਈ ਨੇ ਹਵਾ ਕੱਢੀ, ਟੂਟੀ ਅੰਦਰ ਵੜ ਗਈ, ਇਹਦਾ ਕਿਸਮਤ ਹੀ ਆ ਜਿਹੜੀ ਬਾਹਰ ਨਿਕਲ ਆਈ ਤਾਰ ਪਾਏ ਤੇ। ਤੇ ਹੁਣ ਮੈਂ ਨਟ ਲੈ ਕੇ ਆਇਆ, ਨਟ ਲਾਏ ਆ ਇਹਨੂੰ, ਠੀਕ ਹੈ। ਇੱਧਰ ਦਾ ਭਰ ਹੋ ਗਿਆ ਪਾਣੀ, ਇੱਧਰ ਦਾ ਪੂਰਾ ਐਨ ਭਰ ਗਿਆ। ਇੱਥੇ ਤੱਕ ਆ ਗਿਆ ਭਾਈ ਪਾਣੀ, ਐਨ ਹੈ ਨਾ, ਮਾ ਦੱਬੇ ਹਾਂ ਮਾੜਾ ਕੁ। ਅੱਛਾ ਸਹੀ ਆ। ਲਓ ਜੀ, ਇੱਥੇ ਤੱਕ ਆਪਣਾ ਹੋ ਗਿਆ ਤੇ ਬਾਕੀ ਹੁਣ ਦੋਵਾਂ ਟਾਇਰਾਂ 'ਚ ਕਰਾ ਲਈਏ, ਫਿਰ ਹਵਾ ਹੁਵਾ ਕਰਾ ਕੇ ਫਿਰ ਤਵੀਆਂ ਪਾ ਕੇ ਲੈ ਕੇ ਚੱਲਦੇ ਆ ਤੇ ਜਾ ਕੇ ਇਹਦਾ ਕੰਮ ਨਿਬੇੜੀਏ, ਟਰਬੋ ਟਰਬੋ ਵਾਲਾ ਸ਼ੂ ਸ਼ੂ ਲਾਈਏ ਇਹਦੀ। ਹਾਂਜੀ ਵੀਰੋ, ਕੰਮ ਹੋ ਗਿਆ ਕੰਪਲੀਟ, ਬਾ ਲੈ ਕੇ ਚੱਲੀਏ ਹਵਾ ਭਰਾ ਕੇ। ਇੱਕ ਤਾਂ ਉੱਥੋਂ ਆਪਾਂ ਤਵੀਆਂ ਚੱਕਣੀਆਂ ਹੈਪੀ ਖੂਹ ਤੋਂ, ਤਵੀਆਂ ਪਾ ਕੇ ਤੇ ਜਾ ਕੇ ਇਹਨੂੰ ਖੋਲੀਏ ਤੇ ਜੋ ਜੋ ਪੈਕਿੰਗ ਆਪਣੀਆਂ ਪਾਟੀਆਂ ਆ, ਜੋ ਜੋ ਕੰਮ ਹੋਇਆ ਆ ਉਹਨੂੰ ਰਿਪੇਅਰ ਕਰਨਾ ਸ਼ੁਰੂ ਕਰੀਏ। ਠੀਕ ਨੀ, ਟਾਈਮ ਬਹੁਤ ਹੋ ਗਿਆ ਕਰਦੇ ਕਰਦੇ, ਦੋ ਵੱਜ ਗਏ ਆ ਤੇ ਕੰਮ ਹਲੇ ਸਿਰਫ ਇੱਕੇ ਨਿਬੜਿਆ ਆ। ਠੀਕ ਹੈ, ਚਲੋ ਬਾਕੀ ਚੱਲਦੇ ਹਾਂ ਹੁਣ। ਸ਼ੋ ਸ਼ੂ ਖੋਲਤੀ ਆਪਾਂ, ਕਦੇ ਦੇ ਲੱਗੇ ਸੀਗੇ। ਇੱਕ ਆਪਣਾ ਸਟੱਡ ਟੁੱਟ ਗਿਆ ਸੀ ਤੇ ਫਿਰ ਗੁਰੂ ਜੀ ਦੇ ਹੱਥ ਲੱਗੇ ਤਾਂ ਖੁੱਲਿਆ, ਨਹੀਂ ਤਾਂ ਕਦੇ ਦੇ ਲੱਗੇ ਸੀਗੇ। ਤੇ ਅਸੀਂ ਤਾਂ ਪੱਠੇ ਜ- ਤੋੜਿਆ ਜਨਾਬ ਹੁਣੀ, ਕ੍ਰੈਡਿਟ ਇੱਧਰ ਆ, ਠੀਕ ਆ, ਸਾਥੀ ਉਹ ਖਲੋਤਾ ਪਰੇ ਤੋੜਨ ਚ।
ਤੋੜਿਆ ਜਨਾਬ ਹੁਣੀ। ਜਾ ਭੱਜ ਗਿਆ ਹੁਣ ਨਟ ਲਿਆ।
ਹੁਣ ਉਹ ਨਟ ਚੱਕੋ, ਉਹ ਨਟ ਲੈ ਲਓ ਨਾਲ, ਜਿਹੜਾ ਨਟ ਟੁੱਟਾ ਆ
ਤੇ ਸਟੱਡ ਲੈ ਕੇ,
ਆ ਰਿਹਾ ਭਾਜੀ।
ਉਹਦੇ ਉਹਦੇ ਮੇਚ ਦਾ ਸਟੱਡ ਲੈ ਆਵੋ। ਇਧਰ ਨੂੰ ਕਰ,
ਹਾਂ ਇਹ ਸਟੱਡ ਲੈ ਕੇ ਆਉਣਾ ਮੈਂ।
ਔਰ ਆ ਖੋਲਣਾ ਪੈਣਾ।
ਲਓ ਜੀ,
ਲੋੜੇ ਹੀ ਨਹੀਂ,
ਆ
ਸਟੱਡ ਟੁੱਟ ਗਿਆ,
ਬਸ
ਭਾਜੀ ਆਓ ਕਰ।
ਸਟੱਡ ਲੈ ਕੇ ਆਉਂਦੇ ਆ।
ਏਦਾਂ ਕਰਕੇ ਇਹਨੂੰ ਬਸ ਇਹਦੇ ਮੇਚ ਦਾ।
ਠੀਕ ਹੈ, ਬਾਕੀ ਤਾਂ ਦੇਖਦੇ। ਉਹ ਗੱਲ ਇਦਾਂ ਸੀ ਕਿ ਹੌਸ ਪੈਪ ਵਗੈਰਾ ਪਾਟਾ ਸੀਗਾ ਇੱਕ, ਉਹ ਚੈੱਕ ਕਰਕੇ ਨਵਾਂ ਪਾਉਣਾ ਸੀਗਾ।
ਦੂਜਾ ਭਾਜੀ ਆ ਉੱਪਰ ਵਾਲਾ ਦੂਜਾ
ਠੀਕ ਹੈ, ਦੋ ਚਾਰ ਛੋਟੇ ਛੋਟੇ ਕੰਮ ਸੀ, ਉਹ ਸਾਰੇ ਨਿਬੇੜਨੇ, ਉਹਦੇ ਕਰਕੇ ਖੋਲਿਆ ਫਿਰ ਸਾਰਾ। ਹਾਂਜੀ ਵੀਰੋ, ਸੋ ਕਿਹਨੂੰ?
ਐਨ ਕੱਸਣਾ ਜਿਵੇਂ ਨੂੰ।
ਹਾਂ ਹਾਂ ਕੱਸ ਦੇ ਮੇਰਾ ਵੀਰਾ। ਲਓ ਜੀ, ਫਿਟਿੰਗ ਆਪਣੀ ਕੰਪਲੀਟ ਹੋ ਗਈ ਹੈ। ਜਿਹੜੇ ਜਿਹੜੇ ਜੈਨ ਪਾਟੇ ਸੀਗੇ ਉਹ ਪਾਤੇ ਆਪਾਂ, ਠੀਕ ਹੈ। ਤੇ ਇੱਕ ਦੋ ਜਗ੍ਹਾ ਡਾਕਟਰ ਟੇਪ ਲਾਉਣ ਵਾਲੀ ਸੀ, ਉਹ ਵੀ ਹੋ ਗਈ, ਹੌਸ ਪੈਪ ਬਦਲਦੇ, TurBo ਦੀ ਫਿਟਿੰਗ ਜਿਹੜੀ ਕੰਪਲੀਟ ਹੋ ਗਈ ਆ ਆਪਣੀ। ਉਹ ਸੈਂਸਰ ਦੀ ਤਾਰ ਲਾ ਦੀ ਮੇਰਾ ਵੀਰਾ,
ਕਿਹੜੇ ਸੈਂਸਰ ਦੀ?
ਉਹ ਫਿਲਟਰ ਵਾਲੇ ਦੀ ਲਾਈ ਜੱਸਿਆ। ਤੇ ਬਾਕੀ ਕੰਮ ਆਪਣਾ ਜਿਹੜਾ ਆ ਪੂਰਾ ਕੰਪਲੀਟ ਹੋ ਗਿਆ ਹੈ ਇਸ ਟਰੈਕਟਰ ਦਾ, ਠੀਕ ਹੈ। ਤੇ ਹੁਣ ਆਪਾਂ ਇਹਦਾ ਇਹ ਬਦਲਨੇ ਟਾਇਰ, ਠੀਕ ਹੈ ਜੀ। ਇਹਦੇ ਟਾਇਰ ਬਦਲ ਲਈਏ, ਟਾਇਰ ਬਦਲ ਕੇ ਤੇ ਇਹਨੂੰ ਦੂਜੇ ਪਾ ਦਿੰਨੇ ਆ ਜਿਹੜੇ ਆਪਾਂ ਤੁਸੀਂ ਦੇਖੇ ਹੋਣੇ ਪਿਛਲੇ ਵਲੌਗ 'ਚ ਲੈ ਕੇ ਆਏ ਸੀਗੇ, ਉਹ ਟਾਇਰ ਪਾਵਾਂਗੇ, ਠੀਕ ਹੈ।
ਬਸ ਠੀਕ ਹੈ, ਡਨ ਆ।
ਹਾਂਜੀ, ਸਾਰਾ ਸਮਾਨ
ਮੈਂ ਇੱਥੇ ਇੱਥੇ ਨਹੀਂ ਚੈੱਕ ਹੋਣਾ ਟਰੈਕਟਰ। ਇੱਥੇ ਤਾਂ ਜਾਣ ਨੂੰ ਟਰੈਕਟਰ ਨੇ ਇਸ ਵਾਰ ਦੀ ਮੋੜ ਆ ਜਾਣਾ, ਇੱਥੇ ਨਹੀਂ ਚੈੱਕ ਹੋਣਾ।
ਆਪਣੇ ਉੱਥੇ ਕਰ ਲਾਂਗੇ, ਨਹੀਂ ਤਾਂ।
ਦੇਖ ਲੈਣੇ, ਦੋ ਚਾਰ ਗੇੜੇ ਲਾ ਕੇ ਦੇਖਣੇ, ਜ਼ਿਆਦਾ ਨਹੀਂ।
ਆਹੋ, ਕੋਈ ਨਹੀਂ।
ਤਾਂ ਹੀ ਤਾਂ ਕਹਿੰਦਾ ਇੱਥੋਂ ਜਾਣ ਨੂੰ ਟਰੈਕਟਰ ਨੇ ਰੇਸ ਵਾਰ ਨਹੀਂ ਮੋੜ ਆ ਜਾਣਾ ਮੂਹਰੇ।
ਹਾਂ ਐਂ ਕਰਦੇ ਉਹ ਵੀਰੇ, ਸਮਝੋ ਤੁਸੀਂ, ਫੇਰ ਕਰਦੇ ਆ ਇਸ ਚੀਜ਼ ਬਾਰੇ ਗੱਲ, ਛੱਡੋ, ਆਪਾਂ ਪਹਿਲਾਂ ਟਾਇਰ ਬਦਲ ਲਈਏ। ਲਈਏ ਜੈਕ ਜੈਕ ਜੁਕ ਚੱਕ- ਲੈ ਚੱਕ ਕੇ ਲਿਆਉਣਾ ਮੈਂ, ਠੀਕ ਹੈ। ਹਾਂਜੀ ਵੀਰੋ, ਸੋ ਬਾਕੀ ਕੰਮ ਕਰਨ ਤੋਂ ਬਾਅਦ ਹੁਣ ਟਾਇਰਾਂ ਦੀ ਵਾਰੀ ਆ ਗਈ ਆ, ਠੀਕ ਹੈ। ਤੇ ਭਾਈ ਨਾਟ ਜਿਹੜੇ ਆ ਨਾਰਮਲ ਗੋਟੀਆਂ ਨਾ ਜਿਹੜੀਆਂ ਸੈੱਟ ਵਾਲੀਆਂ ਹੁੰਦੀਆਂ ਆ, ਮਤਲਬ ਇਹਨਾਂ ਨਾਲ ਆਪਾਂ ਬਾਕੀ ਕੰਮ ਕਰ ਸਕਦੇ, ਜ਼ਿਆਦਾ ਜ਼ੋਰ ਜਮੈਸ਼ੇ ਵਾਲਾ ਕੰਮ ਨਹੀਂ ਹੁੰਦਾ, ਗੋਟੀ ਫ੍ਰੀ ਹੋ ਜਾਂਦੀ ਆ।
ਕਰਾਂ ਮਾਮਾ ਕਿੱਦਾਂ?
ਦੇਖੋ, ਇਹਦੇ ਲਈ ਕਾਲੀਆਂ ਗੋਟੀਆਂ ਚਾਹੀਦੀਆਂ ਹੈਵੀ ਡਿਊਟੀ। ਇੱਕ ਆਪਾਂ ਗੰਨ ਵੀ ਲਿਆਈਏ ਉਹੀ ਇਲੈਕਟ੍ਰਿਕ ਵਾਲੀ।
ਕਿਹੜੀ? ਉਹ ਸਹੀ ਆ ਉਹ ਉਹਦੇ, ਪਰ ਉਹ ਇਲੈਕਟ੍ਰਿਕ।
ਹਾਂ, ਪ੍ਰੈਸ਼ਰ ਵਾਲਾ ਵੀ ਚੱਕ ਲਿਆਵਾਂਗੇ, ਸਮਾਨ ਹੈਗਾ।
ਮੈਂ ਕਿਹਾ ਇੱਕ ਪ੍ਰੈਸ਼ਰ ਵਾਲੀ ਉਹਦੇ ਲਈ ਲਵਾਉਣਾ ਪੈਣਾ, ਉਹਦੇ ਲਈ ਲਵਾਉਣਾ ਪੈਣਾ ਆਪਾਂ ਨੂੰ ਸਪੈਸ਼ਲ
ਨਹੀਂ ਨਹੀਂ, ਕੰਪਰੈਸ਼ਰ ਹੈਗਾ ਆਪਣੇ ਕੋਲ।
ਹੈਗਾ।
ਹਾਂ, ਉਹ ਗੰਨ ਲੈ ਆਵਾਂਗੇ ਬਸ।
ਇੱਕ ਉਹਦਾ ਸੱਚ ਦੁਕਾਨੇ ਪਿਆ ਹੋਣਾ।
ਹਾਂ ਹਾਂ ਹਾਂ, ਉਹ ਸਮਾਨ ਉਹ ਉਹ ਤਾਂ ਦੂਜੀਆਂ ਗੰਨ ਇਲੈਕਟ੍ਰਿਕ ਆ, ਉਹ ਤਾਂ ਇਲੈਕਟ੍ਰਿਕ ਆ, ਉਹ ਨਹੀਂ।
ਉਹ ਨਾਲੇ ਤੂੰ ਕਹਿੰਦਾ ਪਾਣੀ ਪਾਤਾ ਸੀ ਮੁੰਡੇ ਨੂੰ। ਉਹ ਲੈ ਕੇ ਆਈ ਹੁਣ ਜਦ ਗਿਆ।
ਆਹੋ, ਉਹ ਤਾਂ ਗੱਡੀ 'ਚ ਵੀ ਆ ਜਾਣਾ, ਛੋਟਾ ਆ ਉਹ ਪੋਰਟੇਬਲ।
ਹੂੰ ਲਓ ਜੀ, ਹੁਣ ਇਹ ਟਾਇਰ ਚੇਂਜ ਕਰਕੇ ਉਹ ਪਾਉਂਦੇ ਆ, ਠੀਕ ਹੈ।
ਇਹਨੂੰ ਉੱਪਰ ਘੁਮਾ ਟਾਇਰ।
ਤੇ ਇਹ ਟੀਰ ਜਿਹੜੇ ਆਹ ਟਾਇਰ ਆ ਨਾ ਵੀਰੋ, ਇਹ ਮਤਲਬ ਮੌਕਾ ਜਿਹਾ ਹੀ ਆ, ਕੰਡੀਸ਼ਨ ਇਹਨਾਂ ਦੀ ਓਕੇ ਓਕੇ ਜੀ ਆ, ਕਿਉਂਕਿ ਹਲੇ ਫਿਰ ਆਪਾਂ ਇਹੀ ਬਾਏ ਕਰ ਲਏ ਸੀਗੇ। ਇੱਕ ਵਾਰੀ ਜਦੋਂ Setting ਆ ਗਈ ਫਿਰ ਆਪਾਂ ਦੂਜੇ ਬਾਏ ਕਰ ਲੈਣੇ ਆ ਟਾਇਰ, ਮਤਲਬ ਟਾਇਰ ਚੇਂਜ ਕਰਾ ਦਾਂਗੇ ਇਹਦੇ, ਰਿਮ ਪੇਂਟ ਹੋ ਜਾਣੀ। ਇਹ ਰਿਮ ਜਿਹੜੇ ਐਲ ਟੀ ਵਾਲੇ ਆ ਵੀਰੋ, ਠੀਕ ਹੈ, ਇਹ ਐਲ ਟੀ ਵਾਲੇ ਰਿਮ ਆ। ਸੋ ਟਾਇਰ ਵੀ ਆਪਣੇ ਬਦਲੇ ਗਏ ਆਹ ਆਪਾਂ ਫਿਲਹਾਲ ਇੱਥੇ ਰੱਖਤੇ, ਇਹਨਾਂ ਨੂੰ ਬਾਅਦ ਚ ਸਟੋਰ ਰੂਮ 'ਚ ਰੱਖਾਂਗੇ ਸਵੇਰੇ। ਤੇ ਬਾਕੀ ਬਈ ਆਹ ਟਾਇਰ ਆਪਣੇ ਇੰਸਟਾਲ ਹੋ ਗਏ ਆ, ਟੂਲ ਸਮੇਟੀ ਜਾਂਦੇ ਆ ਸਾਰਾ, ਠੀਕ ਹੈ ਜੀ। ਉਹ ਟਾਇਰ 'ਚ ਹਵਾ ਘੱਟ ਆ ਪਰਲੇ 'ਚ, ਉਰਲਾ ਤਾਂ ਸਹੀ ਆ। ਬਾਕੀ ਹੁਣ ਤੁਸੀਂ ਚੈੱਕ ਕਰਕੇ ਦੱਸ ਦਿਓ ਕਿ ਕਿੱਦਾਂ ਲੱਗਦਾ ਆ। ਹੁਣ ਥੰਬਨੇਲ ਵੀ ਕਲਿੱਕ ਕਰ ਲਈਏ। ਤੇ ਸ਼ੋਅ ਆਪਾਂ ਲਾਤੀ ਆ, ਸ਼ੋਅ ਨੂੰ ਵੀ ਕਿਤੇ ਟਿਕਾਉਂਦੇ ਆ। ਸ਼ੋਅ ਤਾਂ ਚਲੋ ਚੱਲ ਜੂਗੀ ਸਟੋਰ ਰੂਮ 'ਚ, ਕਿਉਂਕਿ ਟਾਇਰ ਨਹੀਂ ਜਾਣੇ ਨਾ ਤਾਂ ਉਹ ਚੱਕ ਹੋਣੇ, ਐਂ ਦੀ ਚੜ੍ਹਾ ਨਹੀਂ ਹੋਣੇ ਕਿਸੇ ਪਾਸਿਓਂ ਵੀ, ਠੀਕ ਹੈ। ਤੇ ਉਹਦੇ ਕਰਕੇ ਦਿੱਕਤ ਆਉਣੀ ਆ। ਤੇ ਹੁਣ ਬਸ ਹੌਲੀ ਹੌਲੀ ਟੂਲ ਸਮੇਟ ਲੈਂਦੇ ਆ ਇਹਦਾ ਜਿੰਨਾ ਵੀ ਆ, ਆਹ ਸਾਰਾ ਟੂਲ ਸਮੇਟ ਲਾ ਵੀਰ। ਤੇ ਹਾਂ, ਹੁਣ ਆਪਾਂ ਕੀ ਕਰਨਾ ਆ ਨਾ ਵੀ TurBo ਦਾ ਬੈਂਡ ਸਿੱਧਾ ਕਰ ਦੇਣਾ ਉੱਥੋਂ ਹੀ, ਤੇ ਉਹਦੇ ਕਰਕੇ ਫਿਰ ਨਾ ਆਹ ਖਤਰਾ ਘੱਟ ਜੂਗਾ ਜਿਹੜਾ ਸਲੈਂਸਰ ਦਾ ਹੁੰਦਾ ਆ। ਤੇ ਬਾਈ ਜਾਨ ਲੱਗ ਗਈ ਹੁਣ ਤਾਂ, ਲੱਕ ਵੀ ਦੁਖਣ ਲੱਗ ਗਿਆ, ਪਤਾ ਨਹੀਂ ਕੀ ਚੱਕਰ ਆ। ਆਹ ਜਿਹੜੇ ਟਾਇਰਾਂ ਦੇ ਨਾਟ ਆ ਇੰਨੇ ਕੁ ਜਾਮ ਹੋਏ ਹੋਏ ਆ ਨਾ ਵੀ ਖੁੱਲੇ ਵੀ ਬਹੁਤ ਔਖੇ ਤੇ ਕੱਸੇ ਵੀ ਬਹੁਤ ਔਖੇ ਗਏ ਆ, ਠੀਕ ਹੈ। ਹਾਲਾਂਕਿ ਇਹਨੂੰ ਲਿਊਬ ਕਰਕੇ ਚੰਗੀ ਤਰੀਕੇ ਫੇਰ ਚੜਾਇਆ, ਫਿਰ ਵੀ ਉਹ ਗੱਲ ਨਹੀਂ ਬਣੀ ਭਾਈ, ਜ਼ੋਰ ਸਾਰਾ ਹੀ ਲੱਗ ਗਿਆ ਇਹਨਾਂ ਤੇ। ਤੇ ਫਿਲਹਾਲ ਇਹ ਕੁਛ ਕੰਡੀਸ਼ਨ ਆ। ਹੁਣ ਦੇਖਦੇ ਆ ਥੋੜ੍ਹਾ ਜਿਹਾ, ਹੁਣ ਦੇਖਦਾ ਚਲਾ ਚਲੂ ਕੇ ਵੀ ਕਿੱਦਾਂ ਸਹੀ ਆ, ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ। ਸਟਾਰਟ ਸਟੂਟ ਕਰਕੇ ਦੇਖਦੇ ਆ। ਹਾਂਜੀ ਵੀਰੋ, ਸੋ ਫਾਈਨਲੀ ਕੰਮ ਸਾਰਾ ਨਿਬੜ ਗਿਆ ਆਪਣਾ, ਤੇ ਇੱਕ ਕੰਮ ਨਿਬੜਦਾ ਇੱਕ ਨਿਕਲ ਆਉਂਦਾ ਆ, ਠੀਕ ਹੈ। ਹੁਣ ਮੈਂ ਪੰਗੇ ਜ਼ਿਆਦੇ ਲੈ ਲਏ ਤੇ ਟਰੈਕਟਰ ਦੀ ਇੱਕ ਹੋਰ ਪੈਕਿੰਗ ਪਾੜ ਗਈ TurBo ਦੀ। ਹੁਣ ਉਹਦੀ ਭੱਠੀ ਚੇਂਜ ਕਰਨ ਲੱਗੇ ਆ, ਉਹ ਭੱਠੀ ਸੈੱਟ ਨਹੀਂ ਆ ਰਹੀ। ਤੇ ਉਹਦਾ ਰੀਜ਼ਨ ਇਹ ਆ ਵੀ ਉਹਦੇ ਵਿੱਚ ਨਾ ਪੈਕਿੰਗ ਬਣਾਈ ਹੋਈ ਆ, ਤੇ ਪੈਕਿੰਗ ਬਣਾਉਣ ਕਰਕੇ ਉਹ ਜਾਂ ਤਾਂ ਭੱਠੀ ਉੱਪਰਲੀ ਪੈਕਿੰਗ ਡਾ ਦਿੰਦੀ ਆ, ਠੀਕ ਹੈ, ਤੇ ਜਾਂ ਥੱਲੜਲੀ। ਇਸ ਕਰਕੇ ਫਿਰ ਕੱਲ੍ਹ ਆਪਾਂ ਨੂੰ ਇੱਕ ਵਾਰੀ ਦੁਬਾਰਾ ਕਰਨਾ ਪੈਣਾ, ਕਿਉਂਕਿ ਟਰੈਕਟਰ ਦਾ ਵੈਸੇ ਵੀ ਇੱਕ ਕੰਮ ਕਰਾਉਣਾ ਪੈਣਾ ਸੀ, ਸਲੈਂਸਰ ਤਾਂ ਨੂੰ ਕਰਾਉਣਾ ਨਾ ਜਿਹੜਾ, ਤੇ ਉਹ Setting ਸਾਰੀ ਕਰਨੀ ਪੈਣੀ ਸੀ ਆਪਾਂ ਨੂੰ। ਤੇ ਟਰੈਕਟਰ ਇੱਕ ਨਾ ਇੱਕ ਦਿਨ ਆਪਾਂ ਨੂੰ ਲੈ ਕੇ ਜਾਣਾ ਸੀ, ਤੇ ਫਿਰ ਕੱਲ੍ਹ ਦਾ ਦਿਨ ਹੀ ਰੱਖਾਂਗੇ। ਹੁਣ ਬਾਈ ਅੱਜ ਵਾਲਾ ਮੇਲਾ ਵੀ ਲੰਘ ਗਿਆ ਆਪਣਾ ਮਾਨਸੇ ਵਾਲਾ, ਠੀਕ ਹੈ। ਤੇ ਕੱਲ੍ਹ ਸਤਾਈ ਤਰੀਕ ਦਾ ਇੱਥੇ ਖਾਨਪੁਰ ਸੀਗਾ, ਉਹ ਵੀ ਛੱਡਣਾ ਪੈਣਾ ਆ ਬਾਈ, ਕਿਉਂਕਿ ਕੱਲ੍ਹ ਤੁਹਾਡੇ ਭਰਾ ਦਾ ਬਰਥਡੇ ਵੀ ਆ ਭਾਈ। ਜਿੱਦਣ ਤੁਸੀਂ ਇਹ ਵਲੌਗ ਦੇਖਣਾ ਉਦਣ ਮੇਰਾ ਬਰਥਡੇ ਹੋਣਾ, ਪਰ ਤੁਸੀਂ ਸ਼ਾਮ ਨੂੰ ਦੇਖਣਾ ਵਲੌਗ, ਠੀਕ ਹੈ। ਤੇ ਕੱਲ ਦਾ ਵਲੌਗ ਵੀ ਆਪਣਾ, ਸੌਰੀ, ਕੱਲ ਦਾ ਮੇਲਾ ਵੀ ਆਪਣਾ ਰਹਿ ਜਾਣਾ ਆ। ਫਿਰ ਪਰਸੋਂ ਦਾ ਅਠਾਈ ਤਰੀਕ ਦਾ ਮੇਲਾ ਜੀ ਨੌਸ਼ਹਿਰਾ ਪੰਨੂਆਂ, ਠੀਕ ਹੈ, ਮਾਝੇ ਦੇ ਏਰੀਏ 'ਚ। ਫਿਰ ਦੇਖਦੇ ਆ ਭਾਈ, ਉਹ 'ਤੇ ਤਿਆਰੀ ਕਰਦੇ ਆ ਉਹਦੇ ਵਾਲੀ, ਠੀਕ ਹੈ, ਫਿਰ ਉਹ ਮੇਲਾ ਲਾ ਕੇ ਆਉਨੇ ਆ। ਤੇ ਬਾਬਾ ਸੁੱਖ ਰੱਖੇ ਬਾਈ, ਹੁਣ ਨਾ ਮਤਲਬ ਜ਼ਿਆਦਾ ਕੰਮ ਵਧੇ, ਕਿਉਂਕਿ ਕੰਮ ਜਦੋਂ ਜ਼ਿਆਦਾ ਵੱਧ ਜਾਂਦਾ ਨਾ ਫਿਰ ਪ੍ਰੋਬਲਮ ਆਉਂਦੀ ਆ, ਕਦੀ ਕੁਛ ਚੀਜ਼ ਹੋ ਜਾਂਦੀ, ਕਦੀ ਕੋਈ। ਇਹ ਰੂਟੀਨ ਦੀਆਂ ਗੱਲਾਂ ਆ, ਜਦੋਂ ਆਪਾਂ ਕੋਈ ਨਾ ਕੋਈ ਪੰਗਾ ਲੈਣਾ ਆ ਤੇ ਦਿੱਕਤਾਂ ਵੀ ਆਉਣੀਆਂ ਹੀ ਆ, ਠੀਕ ਹੈ। ਬਾਬਾ ਸੁੱਖ ਰੱਖੇ, ਆਪਾਂ ਮੇਲੇ ਕੋਈ ਨਹੀਂ ਛੱਡਣੇ, ਚਾਰ ਸਿਲੰਡਰ, ਤਿੰਨ ਸਿਲੰਡਰ ਸਾਰੇ ਲਾਇਆ ਕਰਨੇ ਆ। ਪਰ ਇਹ ਆ ਵੀ ਟਾਈਮ ਚਾਹੀਦਾ ਕੁਛ ਕੁ ਚੀਜ਼ਾਂ ਵਾਸਤੇ, ਤੇ ਪਹਿਲਾਂ ਪ੍ਰਿਪੇਅਰ ਕਰ ਲਈਏ, ਜਿੱਦਾਂ ਹੀ ਹੋ ਜਾਣਗੀਆਂ ਫਿਰ ਆਪਾਂ ਆਪਣਾ ਕੰਮ ਜਿਹੜਾ ਆ ਉਹ ਫਿਰ ਚਲਾ ਦਾਂਗੇ। ਤੇ ਬਾਕੀ ਵੀ ਵੀਰੋ, ਉਮੀਦ ਕਰਦਾ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਕੋਈ ਸੁਝਾਅ ਦੇਣਾ ਹੋ ਤਾਂ ਮੇਰੇ ਵੀਰ ਕਮੈਂਟ ਕਰਕੇ ਦੱਸ ਦਿਓ, ਠੀਕ ਹੈ। ਤੇ ਜਿਹੜੇ ਵੀਰ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਇੰਸਟਾਗ੍ਰਾਮ ਤੇ ਜਾ ਕੇ ਫੋਲੋ ਜ਼ਰੂਰ ਕਰ ਲਿਓ। ਸੇਮ ਯੂਜ਼ਰ ਨੇਮ ਹੈ ਇੰਸਟਾਗ੍ਰਾਮ ਤੇ ਵੀ, ਸਨੈਪਚੈਟ ਤੇ ਵੀ, ਤੇ YouTube ਵਾਲਾ ਯੂਜ਼ਰ ਨੇਮ ਹੈ Sahib Cheema zero six। ਸੋ ਹੁਣ ਚੱਲਦੇ ਹਾਂ ਜੀ, ਮਿਲਾਂਗੇ ਤੁਹਾਨੂੰ ਅਗਲੇ ਵਲੌਗ 'ਚ। ਇਸ ਵਲੌਗ 'ਚ ਬਸ ਇੰਨਾ ਹੀ।
The useless for shooting, no one notices the you. It's just me against the world, baby.
ਮਾਰ ਦਿੰਦਾ ਹੱਕਾਂ ਦੀ ਵੇ ਫੋੜਦਾ ਫਰਾਟਾ, ਅੱਲ੍ਹੜਾ ਕੁਆਰੀਆਂ।